ਜੀ ਬਾਈ ਜੀ, ਪਹੁੰਚ ਗਏ ਆਪਾਂ ਫਿਰੋਜ਼ਪੁਰ ਮੰਡੀ ਤੇ। ਤੇ ਮੰਡੀ ਹੈਗੀ ਐਤਵਾਰ ਦੀ, ਇਹ ਲੱਗਦੀ ਹੈ ਜੀਰਾ ਗੇਟ ਦੇ ਵਿੱਚ। ਤੇ ਦੱਸਦੇ ਹਾਂ ਸਬਜ਼ੀਆਂ ਦੇ ਰੇਟ। ਸਭ ਤੋਂ ਪਹਿਲਾਂ ਦੱਸਦੇ ਹਾਂ ਜੀ, ਅਰਬੀ। ਅਰਬੀ ਵਿਕੀ ਹੈ ਜੀ 20 ਕੁ ਰੁਪਈਏ। ਭਿੰਡੀ ਵਿਕੀ ਜਾਂਦੀ 30 ਕੁ ਰੁਪਈਏ, ਭਿੰਡੀ ਦਾ ਭਾਅ 30 ਕੁ ਰੁਪਈਏ ਰਿਹਾ। ਇਹ ਐਤਵਾਰ ਦੀ ਮੰਡੀ ਹੁੰਦੀ, ਜੀਰਾ ਗੇਟ 'ਚ ਲੱਗਦੀ ਮੰਡੀ, ਤੁਸੀਂ ਦੇਖ ਸਕਦੇ ਆ ਨਿੱਕੀ ਮੰਡੀ ਲੱਗਦੀ ਆ। ਤੇ ਗੋਭੀ ਵਿਕੀ ਹੈ ਜੀ 20 ਕੁ ਰੁਪਈਏ, ਗੋਭੀ ਦਾ ਭਾਅ 20 ਕੁ ਰੁਪਈਏ ਰਿਹਾ ਜੀ।
ਬਾਪੂ ਦੀ ਭਿੰਡੀ ਨਹੀਂ ਵਿਕੀ ਭੈਣ, 100 ਦਾ ਤੇਲ ਲੱਗ ਜਾਣਾ ਆਉਣ ਜਾਣ ਦਾ।
ਤੇ ਕੱਦੂ ਵਿਕਿਆ ਜੀ 20-25 ਰੁਪਈਏ, ਚੰਗਾ ਕੱਦੂ 30-35 ਰੁਪਈਏ ਕੱਦੂ। ਸਾਰੀ ਤੁਹਾਨੂੰ ਦਿਖਾਉਂਦੇ ਆ ਐਤਵਾਰ ਦੀ ਮੰਡੀ ਵੀ। ਇੱਥੇ ਫੜੀਆਂ ਵੀ ਲੱਗਦੀਆਂ, ਜਿਨ੍ਹਾਂ ਨੇ ਸੌਦੇ ਲਿਆਣੇ ਹੁੰਦੇ ਖੁੱਲ੍ਹੇ ਉਹ ਵੀ ਲਿਆ ਸਕਦੇ ਆ, ਤੇ ਜਿਨ੍ਹਾਂ ਨੇ ਲਿਫਾਫਿਆਂ 'ਚ ਲਿਆਣੀ ਆ ਵੇਚਣ ਨੂੰ ਉਹ ਵੀ ਲਿਆ ਸਕਦੇ ਆ। ਇਹ ਐਤਵਾਰ ਦੀ ਮੰਡੀ ਆ ਜੀ। ਤਰੀਕ ਹੈਗੀ ਜੀ 21 ਤਰੀਕ ਹੈ, 9ਵਾਂ ਮਹੀਨਾ। ਦੇਖੋ ਸਾਰੀ ਮੰਡੀ ਐਤਵਾਰ ਦੀ, ਸਾਰੀ ਮੰਡੀ 'ਚ ਰੇਹੜੀਆਂ ਲੱਗਦੀਆਂ ਜੀ। ਠੀਕ ਹੈ ਜੀ, ਧੰਨਵਾਦ ਜੀ।